ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਚੋਰੀ ਦੇ ਸਮਾਨ ਦੇ ਸਮੇਤ ਦੋ ਚੋਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਸੰਬੰਧੀ ਐਸਆਈ ਜਗਸੀਰ ਸਿੰਘ ਨੇ ਦੱਸਿਆ ਕਿ ਪੁਲਿਸ ਪਾਰਟੀ ਨੂੰ ਮੁਖਬਰੀ ਹੋਈ ਕਿ ਕੁਝ ਲੋਕ ਜਿਹੜੇ ਨੇ ਚੋਰੀ ਦਾ ਸਮਾਨ ਲੈ ਕੇ ਰਿਕਸ਼ੇ ਤੇ ਘੁੰਮ ਰਹੇ ਹਨ ਤੇ ਪੁਲਿਸ ਪਾਰਟੀ ਦੇ ਵੱਲੋਂ ਤਿੰਨ ਵਿਅਕਤੀਆਂ ਤੇ ਮਾਮਲਾ ਦਰਜ ਕੀਤਾ ਗਿਆ ਹੈ। ਦੋ ਵਿਅਕਤੀਆਂ ਨੂੰ ਚੋਰੀ ਦੇ ਸਮਾਨ ਦੇ ਸਮੇਤ ਗ੍ਰਿਫਤਾਰ ਕੀਤਾ ਗਿਆ, ਜੋ ਅੱਜ ਪੁਲਿਸ ਨੇ ਅਦਾਲਤ ਵਿੱਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਲਿਆ ਹੈ।
ਕੱਲ ਇੱਕ ਮੁਕੱਦਮਾ ਦਰਜ ਹੋਇਆ ਸੀ ਮੁਖਬਰੀ ਦੇ ਆਧਾਰ ਤੇ, ਸੌ ਨੰਬਰ ਮੁਕੱਦਮਾ। ਇਹ ਚੋਰੀ ਦਾ ਸਮਾਨ ਲੈ ਕੇ ਘੁੰਮ ਰਹੇ ਆ ਰਕਸ਼ੇ ਤੇ, ਤੇ ਉਹ ਬਰਾਮਦ ਕਰਾਇਆ ਹੈਗਾ। ਦੋ ਜਣੇ ਫੜੇ ਗਏ ਆ, ਇੱਕ ਭੱਜ ਗਿਆ ਹੈਗਾ, ਹੈ ਨਹੀਂ ਸੀਗਾ ਨਾਲ। ਤਿੰਨ ਜਣਿਆਂ ਤੇ ਮੁਕੱਦਮਾ ਦਰਜ ਹੋਇਆ ਸੀ, ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਤੋਂ ਚੋਰੀ ਦਾ ਸਮਾਨ ਬਰਾਮਦ ਕਰਾਇਆ।
ਕੀ ਸਮਾਨ ਜਿਹੜਾ?
ਸਮਾਨ ਚਾਰ ਸੀਪੀਯੂ ਸੀ, ਦੋ ਏਸੀ ਦੇ ਸੀਗੇ ਬਲੋਰ ਤੇ ਪਾਈਪਾਂ ਸੀਗੀਆਂ।
ਅੱਜ ਨੂੰ ਅਦਾਲਤ 'ਚ ਪੇਸ਼ ਕੀਤਾ ਜਾਊਗਾ?
ਹਾਂ, ਅੱਜ ਪੇਸ਼ ਕੀਤਾ ਜਾਊਗਾ।
ਰਿਮਾਂਡ ਰਿਮਾਂਡ ਮੰਗੋਗੇ?
ਹਾਂ, ਦੇਖਦੇ ਹਾਂ ਤਫਤੀਸ਼ ਦੌਰਾਨ ਕੀ ਕਰਦਾ।
ਚੋਰੀ ਕਿੱਥੇ ਕੀਤੀ ਹੈ ਜੀ?
ਚੋਰੀ ਇਹ ਇੱਕ ਵੱਖ-ਵੱਖ ਥਾਵਾਂ ਤੋਂ ਕਹਿ ਰਹੇ ਆ ਜੀ ਰੇਡ ਕੀਤੀ।
ਰਿਮਾਂਡ ਮੰਗੋਗੇ ਇਹਨਾਂ ਦਾ?